ਅੰਦਰ ਗੁਰੂ ਸਾਹਿਬ ਲਿਖਦੇ ਨੇ, ਕਹਿੰਦੇ ਮਨ ਜਾਣਤ ਸਭ ਬਾਤ ਜਾਣਤ ਹੀ ਅਉਗੁਣ ਕਰੇ। ਧਿਆਨ ਦਿਓ, ਜਾਣਦੇ ਸਾਰੇ ਹੀ ਆ ਵੀ ਇਹ ਬੜਾ ਅਮੋਲਕ ਜਨਮ ਆ, ਇਹ ਪਰਮਾਤਮਾ ਚ ਲੀਨ ਹੋਣ ਲਈ ਮਿਲਿਆ, ਗੁਰੂ ਘਰ ਜਾਣਾ ਚਾਹੀਦਾ, ਪਾਠ ਕਰਨਾ ਚਾਹੀਦਾ, ਵਿਚਾਰ ਕਰਨੀ ਚਾਹੀਦੀ ਹੈ, ਸਿਮਰਨ ਕਰਨਾ ਚਾਹੀਦਾ, ਸਭ ਕੁਝ ਜਾਣਦੇ। ਜਿਹਨੂੰ ਮਰਜ਼ੀ ਪੁੱਛ ਲਿਓ ਜੇ, ਕਿਸੇ ਕੋਲ 5 ਮਿੰਟ ਬਹਿ ਜਾਈਏ ਨਾ, ਤਾਂ ਅਗਲੇ ਦੀ ਅਗਿਆਨਤਾ ਤੇ ਆਪਣਾ ਗਿਆਨ ਜ਼ਾਹਰ ਕਰ ਦਿੰਦਾ। ਕਹਿੰਦਾ ਮੈਨੂੰ ਕਿਹੜਾ ਪਤਾ ਨਹੀਂ ਕਿਸੇ ਚੀਜ਼ ਦਾ। ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪੜੇ। ਗੁਰੂ ਜੀ ਕਹਿੰਦੇ ਜਾਣਦਾ ਸਭ ਕੁਝ ਹੀ ਆਪਾਂ, ਜਾਣਦਾ ਹੋਇਆ ਵੀ ਔਗਣ ਕਰਦਾ। ਕਾਹੇ ਕੀ ਕੁਸਲਾਤ, ਕੁਸਲਾਤ ਕਹਿੰਦੇ ਕਿਸੇ ਚੰਗੀ ਚੀਜ਼ ਨੂੰ। ਕਹਿੰਦਾ ਕਦੀ ਮਨਾ ਵਿਚਾਰ ਕਰ, ਇਹ ਕਾਹਦੀ ਚੰਗੀ ਚੀਜ਼ ਆ? ਕਹਿੰਦਾ ਭਾਵ ਵੀ ਤੂੰ ਗੁਰਬਾਣੀ ਪੜ੍ਹਦਾ ਹੈ ਤੇ ਆਪਣੇ ਮਨ ਵਿੱਚ ਲਿਆਉਣਾ ਵੀ ਇਹ ਤੇ ਬੜੀ ਉੱਤਮ ਦਾਤ ਆ। ਕਾਹੇ ਕੀ ਕੁਸਲਾਤ ਹਾਥ ਦੀਪ, ਕਹਿੰਦਾ ਹੱਥ ਦੀਵਾ ਫੜਿਆ, ਹੱਥ 'ਚ ਦੀਵਾ ਫੜਿਆ ਤੇ ਖੂਹੇ ਪੜੇ। ਕਹਿੰਦਾ ਫਿਰ ਖੂਹ 'ਚ ਡਿੱਗ ਪਏ ਬੰਦਾ ਤੇ ਫਿਰ ਕੀ ਫਾਇਦਾ ਇਹੋ ਜਿਹੇ ਦੀਵੇ ਦਾ। ਗੁਰੂ ਸਾਹਿਬ ਨੇ ਇਸ਼ਾਰਾ ਕਰਦੇ ਆ, ਕਹਿੰਦਾ ਇਹ ਗੁਰਬਾਣੀ ਜੱਗ ਮੈਂ ਚਾਨਣ, ਕਹਿੰਦਾ ਜੱਗ ਵਿੱਚ ਚਾਨਣ ਆ, ਦੁਨੀਆ ਦਾ ਹਨੇਰਾ ਦੂਰ ਕਰ ਦਿੰਦੀ ਹੈ। ਪਰ ਧਿਆਨ ਦੇਣਾ, ਇਹ ਦੀਵਾ ਹੱਥ 'ਚ ਫੜਿਆ ਫਿਰ ਤੂੰ ਖੂਹ 'ਚ ਡਿੱਗ ਪਵੇਂ, ਇਹ ਫਿਰ ਗਲਤੀ ਦੀਵੇ ਦੀ ਨਹੀਂ ਹੈ, ਗਲਤੀ ਤੇਰੀ ਹੈ, ਗਲਤੀ ਤੁਰਨ ਵਾਲੇ ਦੀ ਹੈ। ਗੁਰੂ ਸਾਹਿਬ ਕਹਿੰਦੇ ਪੜ੍ਹੇ ਬਾਣੀ, ਗੁਰੂ ਘਰ ਜਾਏ ਮੱਥਾ ਟੇਕੇ, ਗੁਰੂ ਦੇ ਲੜ ਲੱਗਾ ਹੋਵੇ ਤੇ ਫਿਰ ਸੰਸਾਰ ਦੇ ਵਿੱਚ ਹੀ ਖੁੱਭਿਆ ਰਵੇਂ। ਕਹਿੰਦਾ ਫਿਰ ਗਲਤੀ ਗੁਰੂ ਦੀ ਨਹੀਂ ਹੈ, ਗਲਤੀ ਤੇਰੀ ਹੈ। ਵਿਚਾਰ ਕਰਨ ਵਾਲੀ ਗੱਲ ਆ, ਸਮਝਣ ਵਾਲੀ ਗੱਲ ਆ। ਅਸੀਂ ਇਸ ਚੀਜ਼ ਦੀ ਵਿਚਾਰ ਹੀ ਨਹੀਂ ਕੀਤੀ ਵੀ ਕਿੱਡਾ ਕੁ ਅਮੋਲਕ ਸਮਾਂ ਸਾਡੇ ਕੋਲ ਹੱਥ 'ਚ ਆ ਗਿਆ। ਹੁਣ।